ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਦੇਵ ਸਿੰਘ ਜੀ।
ਪਿੰਡ ਜੀ?
ਪਿੰਡ ਥਰਾਜ।
ਤਹਿਸੀਲ ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ। ਠੀਕ ਹੈ ਜੀ।
ਹਾਂਜੀ।
ਘਰ ਦੀ ਮੱਝ ਹੀ ਹੈ ਜੀ ਆਪਣੇ?
ਇਹ ਹਾਂਜੀ, ਘਰ ਦੀ ਹੈ।
ਠੀਕ ਹੈ ਜੀ। ਸੂਆ ਕਿੰਨਵਾਂ ਸੂੰਦੀ ਹੈ ਜੀ ਇਹ?
ਸੂਆ ਜੀ ਇਹ ਚੌਥਾ ਸੂਆ।
ਠੀਕ ਹੈ ਜੀ।
ਹਾਂ।
ਸਮਾਂ ਕਿੰਨਾ ਲੈ ਜੂ ਜੀ ਹਜੇ?
ਇਹ ਸਮਾਂ ਹਜੇ 4-5 ਦਿਨ ਲੈ ਜੂ।
4-5 ਦਿਨ ਲੈ ਜੂ। ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ ਇਹਦਾ?
ਇਹਦਾ 15 ਲੀਟਰ ਆਪਦਾ ਹੱਥੀਂ ਚੋਇਆ ਜੀ ਸਾਡਾ।
ਆਪਣਾ ਚੋਇਆ ਵਾ।
ਹਾਂਜੀ, ਚੋਇਆ।
ਠੀਕ ਹੈ। ਥਣਾਂ ਦੀ ਡਨ ਹੈ ਜੀ ਕੋਈ?
ਬਿਲਕੁਲ, ਭੂਰ ਨਹੀਂ ਪੈਂਦੀ, ਕੁਛ ਨਹੀਂ ਪੈਂਦਾ, ਵਧੀਆ ਚੁਆਈ ਆ।
ਕੋਈ ਭੂਰ ਛਿੱਟਾ? ਠੀਕ ਹੈ ਜੀ।
ਹਾਂਜੀ।
ਤੇ ਠੰਡੀ ਸੀਲ ਵੀ ਪੂਰੀ ਹੈ?
ਪੂਰੀ ਸੀਲ ਠੰਡੀ ਆ, ਕੋਈ ਇਹ ਨਹੀਂ ਗੱਲ।
ਠੀਕ ਹੈ ਬਾਈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਚੌਥਾ ਸੂੰਦੀ ਹੈ ਜੀ। ਸਮਾਂ ਬਾਈ ਦੱਸਦਾ ਕਿ 4-5 ਦਿਨ ਹਜੇ ਲੈ ਜੂਗੀ ਜੀ। ਡੇਟ ਮੁਤਾਬਕ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਜੀ ਤੇ ਜਾਂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ। ਇੱਧਰ ਨੂੰ ਲੈ ਚੱਲੋ ਜੀ। 15 ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਆਪਣਾ ਚੋਇਆ ਹੋਇਆ ਜੀ। ਐਤਕੀਂ ਯਾਰ ਸੇਵਾ ਦੇ ਸਿਰ ਤੇ ਆ ਤੁਹਾਡਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਚੋ ਲਓਗੇ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਕੁੰਡਾ ਸਿੰਗ ਆ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਪੋਟ ਨਹੀਂ ਸ਼ਾਂਕ ਨਹੀਂ ਕੋਈ, ਚੈੱਕ ਕਰ ਸਕਦੇ ਹੋ। ਬੰਨ੍ਹ ਲਓ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਆ ਜੀ, ਥਣਾਂ ਦੀ ਡਨ ਆ, ਬੇਫਿਕਰ ਹੋ ਕੇ ਆ ਜਾਓ। ਸਮਾਂ ਜ਼ਰੂਰ 2-4 ਦਿਨ ਵੱਧ ਵੀ ਲਿਜਾ ਸਕਦੀ ਆ ਜਾਂ ਘੱਟ ਵੀ ਲਿਜਾ ਸਕਦੀ, ਫਾਇਦਾ ਹੀ ਆ ਬਾਈ।
ਸਾਰਾ ਇਹਦਾ ਲੇਵਾ ਭਰਨਾ ਜੀ।
ਜਿੰਨਾ ਸਮਾਂ ਲਊਗੀ ਜੀ, ਓਨਾ ਸੋਹਣਾ ਹਵਾਨਾ ਤਿਆਰ ਕਰੂਗੀ।
ਇੱਥੋਂ ਤੱਕ ਸਾਰਾ ਕੱਢੂਗੀ, ਸੀਲ ਆ ਪੂਰੀ।
ਹੁਣ ਵੀ ਤਿਆਰੀ ਚੰਗੀ ਆ, ਸੀਲ ਸਲੱਗ ਤੁਸੀਂ ਚੈੱਕ ਕਰ ਸਕਦੇ ਹੋ। ਥਣ ਪੂਰਾ ਹੱਥੀਂ ਚਵਾਈ ਵਾਲਾ ਲੱਗਿਆ ਵਾ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਫੋਨ ਤੇ ਕਰ ਦਾਂਗੇ।
ਠੀਕ ਹੈ ਜੀ।
ਹਾਂ।
ਡਿਮਾਂਡ ਫੋਨ ਤੇ ਕਰ ਲਾਂਗੇ ਕਿਉਂਕਿ ਬਈ ਹਜੇ 4-5 ਦਿਨ ਲੈਂਦੀ ਹੈ ਜੀ। ਅੱਜ ਦੀ ਡਿਮਾਂਡ ਹੋਰ ਹੋਊਗੀ, ਜੇ ਕਰਮ ਵਾਲੀ ਸੂੰਦੀ ਹੈ ਜਾਂ ਫੁੱਲ ਤਿਆਰੀ ਚ ਆਉਂਦੀ ਹੈ ਜੀ, ਉਹਦੇ ਦੀ ਡਿਮਾਂਡ ਹੋਰ ਹੋਊਗੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।